ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ। ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ। ਉਸ ਦੇ ਦੋ ਪੁੱਤਰ ਸਨ। ਸਮਾਂ ਬੀਤਦਾ ਗਿਆ, ਦੋਵੇਂ ਪੁੱਤਰ ਜਵਾਨ ਹੋ ਗਏ। ਇੱਕ ਦਿਨ ਉਸਨੇ ਆਪਣੇ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਮੈਂ ਹੁਣ ਬੁੱਢਾ ਹੋ ਰਿਹਾ ਹਾਂ, ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਨਹੀਂ, ਬਸ ਇਹ ਦੋ ਵੱਡੇ ਪੱਥਰ ਹਨ, ਤੁਸੀਂ ਇਹਨਾਂ ਤੋਂ ਬਹੁਤ ਕੁਝ ਕਮਾ ਸਕਦੇ ਹੋ। ਇਹ ਗੱਲ ਸੁਣ ਕੇ ਉਸਦਾ ਇੱਕ ਪੁੱਤਰ ਉੱਚੀ ਉੱਚੀ ਹੱਸਣ ਲੱਗ ਗਿਆ ਤੇ ਕਹਿਣ ਲੱਗਾ ਕਿ ਇਸ ਤੋਂ ਕੀ ਕਮਾ ਹੋਣਾ। ਦੂਜੇ ਪਾਸੇ ਉਸਦੇ ਦੂਸਰੇ ਪੁੱਤਰ ਨੇ ਪੱਥਰ ਫੜਿਆ ਤੇ ਕਿਹਾ, ਸਾਡਾ ਪਾਲਣ ਪੋਸ਼ਣ ਕਰਨ ਲਈ ਤੁਹਾਡਾ ਧੰਨਵਾਦ, ਇਹ ਅਨਮੋਲ ਚੀਜ਼ ਦੇਣ ਲਈ ਤੁਹਾਡਾ ਧੰਨਵਾਦ। ਪਹਿਲੇ ਪੁੱਤਰ ਨੇ ਪੱਥਰ ਰੱਖ ਦਿੱਤਾ ਤੇ ਉਸ ਵੱਲ ਧਿਆਨ ਨਹੀਂ ਦਿੱਤਾ। ਦੂਜੇ ਪਾਸੇ ਉਸਦਾ ਦੂਸਰਾ ਪੁੱਤਰ ਉਸ ਨੂੰ ਹੱਥ ਵਿੱਚ ਫੜ ਕੇ ਸੋਚਣ ਲੱਗਾ ਕਿ ਉਹ ਇਹੋ ਜਿਹਾ ਕੀ ਕਰੇ ਕਿ ਉਹ ਇਸ ਪੱਥਰ ਤੋਂ ਕੁਝ ਕਮਾ ਸਕੇ। ਉਸਨੇ ਪੱਥਰ ਨੂੰ ਘੜਨਾ ਸ਼ੁਰੂ ਕਰ ਦਿੱਤਾ ਤੇ ਉਸ ਪੱਥਰ ਦੀ ਇੱਕ ਮੂਰਤੀ ਬਣਾ ਦਿੱਤੀ। ਉਸ ਮੂਰਤੀ ਨੂੰ ਉਸਨੇ ਪੰਜ ਸੌ ਰੁਪਏ ਵਿੱਚ ਵੇਚ ਦਿੱਤਾ ਤੇ ਉਸਨੇ ਪੰਜ ਸੌ ਰੁਪਏ ਦੇ ਦੋ ਹੋਰ ਪੱਥਰ ਖਰੀਦ ਲਏ, ਉਹਨਾਂ ਦੀਆਂ ਵੀ ਮੂਰਤੀਆਂ ਬਣਾ ਦਿੱਤੀਆਂ ਤੇ ਉਸਨੇ ਉਹ ਮੂਰਤੀਆਂ ਇੱਕ ਹਜ਼ਾਰ ਰੁਪਏ ਵਿੱਚ ਵੇਚ ਦਿੱਤੀਆਂ। ਇਸੇ ਤਰ੍ਹਾਂ ਉਹ ਹੋਰ ਪੱਥਰ ਲਿਆਉਂਦਾ ਰਿਹਾ ਤੇ ਮੂਰਤੀਆਂ ਬਣਾ ਕੇ ਵੇਚਦਾ ਰਿਹਾ। ਇੱਕ ਦਿਨ ਉਸਦਾ ਮੂਰਤੀਆਂ ਦਾ ਬਹੁਤ ਵੱਡਾ ਕਾਰੋਬਾਰ ਸ਼ੁਰੂ ਹੋ ਗਿਆ ਤੇ ਉਹ ਬਹੁਤ ਅਮੀਰ ਬਣ ਗਿਆ। ਦੂਜੇ ਪਾਸੇ ਉਸਦਾ ਪਹਿਲਾ ਪੁੱਤਰ ਇੱਧਰ ਉੱਧਰ ਭਟਕਦਾ ਰਿਹਾ। ਉਸ ਨੂੰ ਮਿਹਨਤ ਕਰਨ ਦੀ ਆਦਤ ਨਹੀਂ ਸੀ ਤੇ ਉਸਦੀ ਆਰਥਿਕ ਹਾਲਤ ਠੀਕ ਨਹੀਂ ਰਹੀ ਤੇ ਉਹ ਗਰੀਬ ਦਾ ਗਰੀਬ ਹੀ ਰਹਿ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਮਾਂ-ਬਾਪ ਤੋਂ ਮਿਲੀ ਚੀਜ਼ ਨੂੰ ਛੋਟੀ ਨਹੀਂ ਸਮਝਣਾ ਚਾਹੀਦਾ, ਕਿਉਂਕਿ ਉਸ ਵਿੱਚ ਮਾਂ-ਬਾਪ ਦੀਆਂ ਦੁਆਵਾਂ ਵੀ ਨਾਲ ਹੁੰਦੀਆਂ ਹਨ। ਅਸੀਂ ਉਹਨਾਂ ਦੁਆਰਾ ਦਿੱਤੀ ਗਈ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਆਪਣੀ ਮਿਹਨਤ ਨਾਲ ਬਹੁਤ ਵੱਡੀ ਬਣਾ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।